ਫੁੱਟੋ ਜਿਹੜਾ ਸਾਫ਼ ਨਹੀਂ ਉਹ ਕਿਉਂ ਨਹੀਂ ਹੁਜ਼ਰਤ ਬਤ ਕਿਤੇ ਵਿੱਚ ਕੀ ਹੈ ਕਿਹੜੀ ਗੱਲ ਹੈ ਇਹੋ ਜਿਹੀ ਜਿਹੜੀ ਰਿਕਵਰਟ ਨੂੰ ਜਿਹਨਾਂ ਰੰਗ ਦੇਖਦਾ ਫੀਟ ਨਹੀਂ ਦੇਖਦਾ ਜਦੋਂ ਕਿ ਦੀ ਕੁਆਲਿਟੀ ਧੀਤੇ ਪਰੋਂ ਜਿਹੜਾ ਰੰਗ ਵਿੱਚ ਆਉਂਦਾ ਜਿਹੜਾ ਇੰਡਸਟਰੀਅਲ ਪਾਣੀ ਪੈਂਦਾ ਜਿੱਦਣ ਤੇ ਅੰਡਸਟਰੀਅਲ ਪਾਣੀ ਬੰਦ ਹੋ ਗਿਆ ਉਦੋਂ ਲੋਕਾਂ ਨੂੰ ਬੇਜੋ ਚਿੰਤਾ ਦੀ ਸੀਗਾ ਜਿੱਥੇ ਅਸੀਂ ਪਾਣੀ ਛੱਡਦੇ ਤੇ ਅਸੀਂ ਫੁੱਲ ਚੜਾਉਂਦੇ ਸੀ ਲੋਕ ਇਸ਼ਨਾਨ ਕਰਦੇ ਸੀ ਅੱਜ ਅਸੀਂ ਰੇਸ ਪਾ ਕੇ ਲੁਧਿਆਣੇ ਨੂੰ ਮਾਰਨੇ ਬਖਸ਼ਰ ਦੋ ਦਿੱਤੀ ਹੈ ਦੁਨੀਆ ਦੇ ਵਿੱਚ ਨਾਮ ਹੋ ਗਿਆ ਪਰ ਸ਼ੈਟੀ ਜਿਹੜੀ ਕਹਿੰਦੇ ਕੋ ਮਾਇਆ ਧਾਰੀ ਇਤਨਾਂ ਨਾ ਬੋੜਾ ਸ਼ਬਦ ਨਾ ਸੁਣੀ ਰੋੜ ਗਟੋੜਾ ਇਹ ਇੰਨਾ ਵਧੀਆ ਟ੍ਰੀਟਮੈਂਟ ਪਲਾਂਟ ਹੈ ਸਭ ਤੋਂ ਇੱਕ ਨੰਬਰ ਦਾ ਲੇਟੈਸਟ ਟੈਕਨੋਲੋਜੀ ਇਹਦੇ ਵਾਸਤੇ ਇਹਨਾਂ ਨੇ ਕਪੜਾ ਲਾਇਆ ਉਹਦੇ ਵਿੱਚ ਜਿ ਮਗਰੋਂ ਪਾਣੀ ਬਣ ਕੇ ਆਉਂਦਾ ਉਹ ਰੰਗ ਨੂੰ ਵੀ ਉਹ ਜਿਹੜੇ ਕਰਦਾ ਉਹਨੂੰ ਵੋਖਦਾ ਪਰ ਉਹ ਆਪ ਆਪ ਜਿਹੜਾ ਹੋਵੇ ਚੋਕ ਹੋ ਜਾਂਦਾ ਹਾਂ ਪਰ ਬੇ ਨਾਨਕ ਨੇ ਗਿਆ ਸੀ ਉਹ ਜੁਰੇ ਜਿਹੜੇ ਦਿਲਾਰ ਖਾਂ ਹੋ ਰਹੇ ਸੀ ਫਿਰ ਤੂੰ ਪਰਜਾ ਤੇ ਜਲੂ ਕਰਨਾ ਛੱਡ ਦੇ ਬੁੱਢਾ ਦਰਿਆ ਸਤ ਕੋ ਪਿੱਛੇ ਹੋ ਗਏ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਡੇ ਕੋਲ ਕਹਿ ਬੁढ़ाई ਜਾਂਦਾ ਉਹਨਾਂ ਦੇ ਵਰਦਾਨ ਦੇ ਨਾਲ ਫਿਰ ਦੁਨੀਆ 'ਚ ਨਾਮ ਹੋਊਗਾ ਅਜਾ ਨਾ ਤਾਂ ਹੋ ਗਿਆ ਪਰ ਜਿਹੜਿਆ ਨੈਗੇਟਿਵ ਸਾਡੇ ਜਿਹੜਾ ਹੈਗਾ ਉਹ ਕੋ ਦੂਸਤ ਬੁੱਢਾ ਦਰਿਆ ਇੱਕ ਕਲੰਕ ਤੇ ਦੁਨੀਆ ਵਿੱਚ ਕਲੰਕ ਕਿਉਂ ਨਹੀਂ ਬੁੱਢਾ ਦਰਿਆ ਸਾਫ਼ ਨਹੀਂ ਹੋਇਆ ਕਿਉਂ ਨਹੀਂ ਹੋ ਸਕਦਾ ਇਦੋਂ ਬਦ ਕੀ ਹੈ ਕਿਹੜੀ ਗੱਲ ਹੈ ਇਹ ਜਿਹੜੀ ਰਿਕਵਰਟਾ ਇਹ ਤਾਂ ਵਾ ਲਾ ਨਾ ਕਿੰਦਾ ਹੋਵੇ ਅਸੀਂ ਕਹਿੰਦੇ ਨਹੀਂ ਹੋ ਸਕਦਾ ਜਿੱਥੇ ਅਸੀਂ ਪਾਣੀ ਛੱਡ ਦਿੱਤੇ ਅਸੀਂ ਫੁੱਲ ਚੜਾਉਂਦੇ ਸੀ ਲੋਕ ਇਸ਼ਨਾਨ ਕਰਦੇ ਸੀ ਅੱਜ ਅਸੀਂ ਇਹ ਵੇਸਟ ਪਾ ਗਏ ਲੁਧਿਆਣੇ ਨੂੰ ਮਾਰਦੇ ਬਖਸ਼ਰ ਤੋਂ ਦਿੱਤੀ ਹੈ ਦੁਨੀਆ ਦੇ ਵਿੱਚ ਨਾਮ ਹੋ ਗਏ ਪਰ ਸਾਡੀ ਜਿਹੜੀ ਕਹਿੰਦੇ ਉਹ ਮਾਇਆ ਧਾਰੀ ਤਾਂ ਨਾ ਬੋੜਾ ਸਭ ਘਰ ਸੁਣੀ ਰੋੜ ਗਟੋੜਾ ਕਹਿੰਦੇ ਜਦੋਂ ਮਾਇਆ ਵਾਹਿਗੁਰੂ ਦੇਦੇ ਨੇ ਉਹਨੂੰ ਜਿਹੜੀ ਹੈਗੀਆਂ ਨਾਂ ਦਾ ਜਿਹੜੇ ਕਰਲਾਉਂਦੇ ਲੋਕ ਦਿਸਦੇ ਆ ਨਾਇਕ ਵਾਲਾ ਪਾਣੀ ਦਿੱਸਦਾ ਤੇ ਨਾ ਹੀ ਲੋਕਾਂ ਦਾ ਰੋਲਾ ਉਹਨਾਂ ਨੂੰ ਕਮਾਰਾ ਹੀ ਸੁਣਦਾ ਉਸ ਵੇਲੇ ਬਾਬੇ ਨਾਨਕ ਨੇ ਕਿਹਾ ਸੀ ਉਸ ਵੇਲੇ ਜਿਹੜੇ ਦਲਾਲ ਖਾਨ ਲੋਧੀ ਸੀ ਵੀ ਤੂੰ ਪਰਦੇ ਤੇ ਜ਼ੁਲਮ ਕਰਨਾ ਛੱਡ ਦੇ ਬੁੱਢਾ ਦਰਿਆ ਸਤ ਕੋ ਪਿੱਛੇ ਹੋ ਜੂ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਡੇ ਕੋਠਾ ਨੂੰ ਭਾਈ ਜੰਦਾ ਉਹਨਾਂ ਦੇ ਵਰਦਾਨ ਦੇ ਨਾਲ ਕੋਈ ਵੀ ਦੁਨੀਆ 'ਚ ਨਾਮ ਹੋਊਗਾ ਅਜੇ ਨਾ ਤਾਂ ਹੋ ਗਿਆ ਪਰ ਜਿਹੜਿਆ 네ਗੇਟਿਵ ਸਾਡੇ ਦੇ ਨਾਲ ਹੈਗਾ ਉਹ ਕੋ ਰੁਸ਼ਟ ਬੁੱਢਾ ਦਰਿਆ ਤੇ ਇੱਕ ਕਲੰਕ ਤਾਂ ਦੁਨੀਆ ਵਿੱਚ ਕਲੰਕ ਤਾਂ ਤੁਹੇ ਇਸ ਵਾਰ ਤੇ ਸਾਡੇ ਤਾਂ ਅਰਦਾਸ ਕਰਕੇ ਅਸੀਂ ਲੱਗੇ ਹੋਏ ਆ। ਤੇ ਅਸੀਂ ਦੋ ਸ਼ਬਦ ਫੇਰ ਤੁਹਾਨੂੰ ਕਹਿ ਦਿੰਨੇ ਆ 노 ਡੇਟ, 노 ਵੇਟ, 노 ਲੀਟ। 노 ਡੇਟ, 노 ਵੇਟ, 노 ਲੇਟ। ਹਰ ਤਰ੍ਹਾਂ ਦੇ ਸਾਡੇ ਕੋਲ ਤੁਹਾਡੇ ਡਾਕੂਮੈਂਟ ਪਏ ਆ। ਅਸੀਂ ਜੇ ਨਾ ਕੋਈ ਸੁਣੋਂਗੇ ਤਾਂ ਅਸੀਂ ਕੋਰਟ 'ਚ ਵੀ ਜਾਵਾਂਗੇ। ਸਾਡੇ ਕੋਲ ਸਾਰੀਆਂ ਜਿਹੜੀਆਂ ਐਨਜੀਟੀ ਦੀਆਂ ਜਿੰਨੀਆਂ ਹੈਗੀਆਂ, ਸੋ ਇਸ ਵਾਸਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਰੱਬ ਦਾ ਵਾਸਤਾ ਪਾਉਨੇ ਆ। ਉਹ ਰਾਜਸਥਾਨ ਤੇ ਕਰ ਲਿਆ 3 ਕਰੋੜ ਪਾਣੀ ਨੂੰ ਦੇ ਰਿਹਾ ਮਾਰਵਾ ਪੀ ਰਿਹਾ ਉਹਨਾਂ ਵਾਸਤੇ ਤੁਹਾਡੇ ਹੱਥ ਜੋੜ ਦੇ ਕੇ ਹੀ ਰੱਬ ਨੇ ਵਾਸਤੇ ਅਸੀਂ ਜਿਹੜਾ ਹੈਗਾ ਇਹ ਕਲੰਕ ਨੂੰ ਉਡਾਈਏ ਉਹਦੇ ਵਿੱਚ ਜੋ ਵੀ ਕਿਸੇ ਦੀ ਜ਼ਿੰਮੇਵਾਰੀ ਬਣਦੀ ਆ ਮੰਤਰੀ ਸਾਹਿਬ ਇਹ ਪਹਿਲੇ ਮੰਤਰੀ ਆ ਜਿਨ੍ਹਾਂ ਨੇ ਆਹ ਫੋਨ ਕਰਕੇ ਕਹਿੰਦੇ ਬਾਬਾ ਜੀ ਅਸੀਂ ਕੱਲ ਨੂੰ ਆਉਣਾ ਹੈ ਕਿ ਸੈਂਕੜੀ ਜੀ ਤੁਹਾਨੂੰ ਭਾਗ ਸੋ ਇਹ ਵਾਹਿਗੁਰੂ ਨੇ ਧਿਆਨ ਦਿੱਤੀਆਂ ਤੁਹਾਨੂੰ ਐਮਐਲਏ ਬਣਾਇਆ ਤੁਹਾਨੂੰ ਸਿੱਧੀਆਂ ਸਾਹਿਬ ਬਣਾਇਆ ਇਹ ਕੋਈ ਛੋਟੀ ਗੱਲ ਨਹੀਂ ਪਰ ਫਿਰ ਵੀ ਅਸੀਂ ਗੁਰੂ ਘਰ ਦੇ ਉੱਤੇ ਜਾ ਰਹੇ ਖੰਧ ਉਹਨੂੰ ਨਾ ਰੋਕ ਪਾਈ ਅਸੀਂ ਜਵਾਬ ਦੇ ਅਸੀਂ ਰੱਬ ਨੂੰ ਵੀ ਜਵਾਬ ਦੇ ਆ ਅਸੀਂ ਉਹਨਾਂ ਲੋਕਾਂ ਨੂੰ ਵੀ ਜਵਾਬ ਦੇ ਜੇ ਹੁਣ ਸਾਡੀਆਂ ਗੱਲਾਂ ਕਰਕੇ ਇੱਕ ਤਾਂ ਹੋ ਗਿਆ ਜਿਹੜਾ ਹੈਗਾ ਮੋਹਰੀਆਂ ਬੈੜੀਆਂ ਦਾ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਠੀਕ ਹੈ ਤੁਹਾਡੇ ਤੁਹਾਡੇ ਏਰੀਆ ਤੁਹਾਨੂੰ ਰੰਗ ਦੇਖਦਾ ਠੀਕ ਨਹੀਂ ਦੇਖਦਾ ਜਦੋਂ ਕਿ ਦੀ ਕੁਆਲਿਟੀ ਠੀਕ ਪਰ ਉਹ ਜਿਹੜਾ ਰੰਗ ਵਿੱਚ ਆਉਂਦਾ ਜਿਹੜਾ ਇੰਡਸਟਰੀਅਲ ਪਾਣੀ ਪੈਂਦਾ ਸੀ ਉਹਦੋਂ ਇਹ ਇੰਡਸਟਰੀਅਲ ਪਾਣੀ ਬੰਦ ਹੋ ਗਿਆ ਉਹਦੋਂ ਉਹ ਦੇਖਦੇ ਚਿੰਤਾ ਦੀ ਸੁਦਾ ਆਲਾ ਨਹੀਂ ਜੀ। ਜੋ ਗੋਦੀ ਜਿਹੜੀ ਵਿੱਚ ਰਲਿਆ ਹੋਇਆ ਕੋ ਮਿਕਸ ਹੋ ਰਿਹਾ। ਇਹ ਇਹ ਇਨਾ ਵਧੀਆ ਟ੍ਰੀਟਮੈਂਟ ਪਲੈਂਟ ਹੈ। ਸਭ ਤੋਂ ਇੱਕ ਨੰਬਰ ਦਾ ਲੇਟੈਸਟ ਟੈਕਨੋਲੋਜੀ। ਇਹਦੇ ਵਾਸਤੇ ਇਹਨਾਂ ਨੇ ਕਪੜਾ ਲਾਇਆ ਉਹਦੇ ਵਿੱਚ ਜਿਹ ਮਗਰੋਂ ਪਾਣੀ ਬਣ ਕੇ ਆਉਂਦਾ। ਉਹ ਰੰਗ ਨੂੰ ਵੀ ਉਹ ਜਿਹੜੇ ਜਿਹੜੇ ਕਰਦਾ ਉਹਨੂੰ ਰੋਖਦਾ। ਪਰ ਉਹ ਆਪ ਇਹ ਜਿਹੜਾ ਹੈਗੇ ਚੋਕ ਹੋ ਜਾਂਦਾ। ਜਿਹ ਇੰਡਸਟਰੀਅਲ ਪਾਣੀ ਨਾਲ ਇਤਨਾ ਚੋਕ ਨਾ। ਕੋ ਹੋਰ ਤੁਸੀਂ ਕਰੇ ਇਹੋ ਵਰਤੀ ਇਹ ਜਿਹੜੀ ਚੀਜ਼ ਹੈ।